ਕਬੀਰ ਸਾਹਿਬ ਜੀ ਮਹਾਰਾਜ ਰਹਿੰਦੇ ਸੀ ਨਾ ਕਾਂਸੀ, ਤੇ ਕਾਂਸੀ ਦੇ ਵਿੱਚ ਜਿੰਨਾ ਚਿਰ ਬਹਿ ਕੇ ਨਾਮ ਜਪਦੇ ਸੀ, ਉਹਨਾਂ ਦੀ ਤੇ ਚੜ੍ਹਦੀ ਕਲਾ ਇੱਕਮਿਕ ਪਰਮਾਤਮਾ ਦੇ ਨਾਲ ਹੋ ਗਏ ਸੀ। ਗੁਰੂ ਕੀ ਮੱਤ ਨੂੰ ਕਮਾ ਕੇ ਇੱਕਮਿਕ ਹੋ ਗਏ ਪਰਮਾਤਮਾ ਦੇ ਨਾਲ। ਪਰ ਜਿਹੜੇ ਕੁਝ ਲੋਕ ਵਿਦਵਾਨ ਤੇ ਉੱਚੀ ਜਾਤ ਦਾ ਹੰਕਾਰ ਕਰਨ ਵਾਲੇ ਸੀ, ਉਹ ਕਹਿੰਦੇ ਸੀ ਕਿ ਤੇਰੇ ਵਰਗਾ ਬੰਦਾ ਇਹਨਾਂ ਪਵਿੱਤਰ ਸ਼ਹਿਰਾਂ ਵਿੱਚ ਰਹਿ ਕੇ ਨਾਮ ਨਹੀਂ ਜਪ ਸਕਦਾ, ਤੁਸੀਂ ਨਿੱਕੀ ਜਾਤ ਦੇ ਲੋਕ ਹੋ, ਤੁਸੀਂ ਜਲਾਹੇ ਜੇ, ਤੁਹਾਡਾ ਇੱਥੇ ਕੀ ਕੰਮ ਆ? ਪਰ ਉਹ ਅੜੇ ਰਹੇ। ਉਹਨਾਂ ਨੇ ਦੁਨੀਆ ਨੂੰ ਦੱਸਣਾ ਸੀ ਕਿ ਰੱਬ ਦੇ ਘਰ ਜਾਤ ਗੋਤ ਕੁਲ ਇਹੋ ਜਿਹੀ ਚੀਜ਼ ਕੋਈ ਨਹੀਂ ਚੱਲਦੀ। ਉੱਥੇ ਤੇ ਜਿੰਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਉਹ ਇਕੱਲੇ ਆਪ ਨਹੀਂ ਤਰਨਗੇ, ਆਪਣੇ ਨਾਲ ਅਨੇਕਾਂ ਲੋਕਾਂ ਨੂੰ ਤਾਰ ਲੈਣਗੇ ਜਿਹੜੇ ਉਹਨਾਂ ਦੀ ਸੰਗਤ ਵਿੱਚ ਬਹਿ ਕੇ ਜਪਣਗੇ ਸਤਨਾਮ ਸ੍ਰੀ ਵਾਹਿਗੁਰੂ। ਕਿਉਂਕਿ ਮਹਾਰਾਜ ਕਹਿੰਦੇ ਨੇ ਨਾਮ ਜਪਣ ਵਾਲੇ ਦੇ ਦਰਸ਼ਨ ਦਾ ਅਸਰ ਪੈਂਦਾ ਵਾ, ਹਰ ਇੱਕ ਦੇ ਦਰਸ਼ਨ ਦਾ ਅਸਰ ਪੈਂਦਾ। ਜੇ ਤੁਸੀਂ ਸੰਗਤ ਨਾਲੋਂ ਟੁੱਟੇ ਹੋਏ ਬੰਦੇ ਦਾ ਦਰਸ਼ਨ ਕਰੋਗੇ ਤੇ ਉਹਦਾ ਪ੍ਰਭਾਵ ਵੀ ਤੁਹਾਡੇ ਮਨ ਦੇ ਉੱਤੇ ਪਏਗਾ, ਤੇ ਜੇ ਕਿਸੇ ਬੰਦਗੀ ਵਾਲੇ ਦਾ ਦਰਸ਼ਨ ਕਰੋਗੇ ਤੇ ਉਹਦਾ ਪ੍ਰਭਾਵ ਵੀ ਤੁਹਾਡੇ ਉੱਤੇ ਪਏਗਾ। ਹਰ ਇੱਕ ਚੀਜ਼ ਦਾ ਪ੍ਰਭਾਵ ਪੈਂਦਾ। ਤਾਂ ਗੁਰੂ ਅਰਜਨ ਦੇਵ ਜੀ ਨੇ ਆਖਿਆ ਸੀ ਗੁਰਮੁਖ ਦਾ ਦਰਸ਼ਨ ਕਰੋ, ਸੰਗਤ ਦਾ ਦਰਸ਼ਨ ਕਰੋ, ਕੀ ਹੋਏਗਾ? ਸਾਧ ਕੈ ਸੰਗ ਨਹੀਂ ਕਿਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਨਾਮ ਜਪਣ ਵਾਲਿਆਂ ਦੀ ਸੰਗਤ ਵਿੱਚ ਰਹੀਏ, ਸਾਧ ਸੰਗਤ ਵਿੱਚ ਜੇ ਰਲੇ ਰਹੀਏ ਤੇ ਕੱਲੇ ਕੱਲੇ ਨੂੰ ਬਹੁਤੀ ਘਾਲਣਾ ਨਹੀਂ ਘਾਲਣੀ ਪੈਂਦੀ। ਸਾਧ ਸੰਗਤ ਵਿੱਚ ਜਿਹੜਾ ਰਲ ਕੇ ਨਾਮ ਜਪਿਆ ਜਾ ਰਿਹਾ, ਜਿਹੜਾ ਕਥਾ ਕੀਰਤਨ ਸਰਵਣ ਕਰਾਇਆ ਜਾ ਰਿਹਾ, ਇਸ ਸੰਗਤ ਦੇ ਸਦਕਾ ਜੇ ਕਿਸੇ ਦੀ ਕਮਾਈ ਘੱਟ ਵੀ ਹੋਊਗੀ ਤੇ ਉਹ ਵੀ ਬੰਦਾ ਤਰ ਜਾਏਗਾ, ਕਿਉਂਕਿ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਇੱਥੇ ਤੇ ਜਿਹੜਾ ਵੀ ਆਇਆ ਉਹਦਾ ਭਲਾ ਹੀ ਹੋਏਗਾ। ਕਬੀਰ ਸਾਹਿਬ ਜੀ ਮਹਾਰਾਜ ਜਦੋਂ ਕਾਂਸੀ ਵਿੱਚ ਰਹਿੰਦੇ ਸੀ ਤੇ ਉਦਾਂ ਚਿਰ ਆਖੀ ਗਏ ਵੀ ਤੇਰੇ ਵਰਗੇ ਬੰਦੇ ਦੀ ਇੱਥੇ ਪੂਰੀ ਨਹੀਂ ਪੈਣੀ, ਕਿਉਂਕਿ ਪਵਿੱਤਰ ਸ਼ਹਿਰ ਤੁਹਾਡੇ ਰਹਿਣ ਵਾਸਤੇ ਨਹੀਂ, ਤੁਸੀਂ ਆਪਣਾ ਕਿਤੇ ਹੋਰ ਉੱਥੇ ਟਿਕਾਣਾ ਕਰੋ। ਪਰ ਜਪਦਿਆਂ ਜਪਦਿਆਂ ਜਦੋਂ ਕਬੀਰ ਸਾਹਿਬ ਪਰਮਾਤਮਾ ਨਾਲ ਇੱਕਮਿਕ ਹੋਏ ਤਾਂ ਉਹਨਾਂ ਨੇ ਆਖਿਆ ਕੋਈ ਗੱਲ ਨਹੀਂ, ਤੁਹਾਡਾ ਇਹ ਵੀ ਸ਼ੰਕਾ ਕੱਢ ਦਿੰਦੇ ਆ। ਕਿਉਂਕਿ ਜਦੋਂ ਕਬੀਰ ਸਾਹਿਬ ਦੀ ਬਹੁਤ ਚੜ੍ਹਦੀ ਕਲਾ ਹੋਈ, ਦੂਰੋਂ ਦੂਰੋਂ ਲੋਕੀ ਦਰਸ਼ਨ ਕਰਨ ਆਉਣ ਲੱਗ ਪਏ ਨਾ, ਤੇ ਉਹੀ ਬ੍ਰਾਹਮਣ ਲੋਕ ਜਿਹੜੇ ਉੱਚੀ ਜਾਤ ਵਾਲੇ ਸੀ ਕਬੀਰ ਸਾਹਿਬ ਨੂੰ ਕਹਿਣ ਲੱਗ ਪਏ, ਉੱਦਾਂ ਤੇ ਤੇਰਾ ਭਲਾ ਨਹੀਂ ਸੀ ਹੋਣਾ, ਤੂੰ ਕਾਂਸੀ ਵਿੱਚ ਰਹਿਣਾ ਨਾ, ਤੇ ਕਾਂਸੀ ਸ਼ਹਿਰ ਏਡਾ ਪਵਿੱਤਰ ਵਾ ਵੀ ਤੇਰੇ ਵਰਗੇ ਬੰਦੇ ਵੀ ਇੱਥੇ ਤਰ ਜਾਣੇ ਆ, ਉੱਦਾਂ ਤੇ ਨਹੀਂ ਤੇਰੇ ਪੱਲੇ ਕੁਝ ਵੀ। ਦੂਜੇ ਪਾਸੇ ਨੂੰ ਹੋ ਗਏ ਮੁੜ ਕੇ, ਤੈਨੂੰ ਕਾਂਸੀ ਨੇ ਤਾਰਨਾ ਵਾ ਕਿਉਂਕਿ ਪਵਿੱਤਰ ਸ਼ਹਿਰ ਹੈ। ਕਬੀਰ ਸਾਹਿਬ ਜੀ ਕਹਿੰਦੇ ਨੇ ਮੈਂ ਕਿਸੇ ਕਾਂਸੀ ਸ਼ਹਿਰ ਦੇ ਸਦਕਾ ਨਹੀਂ ਤਰਨਾ, ਮੈਂ ਤੇ ਤਰਨਾ ਵਾ ਇੱਕ ਅਕਾਲ ਪੁਰਖ ਦੇ ਨਾਮ ਦਾ ਸਦਕਾ, ਜਿਹਦੇ ਚਰਨਾਂ ਨਾਲ ਜੁੜੇ ਹੋਏ ਆ, ਰਾਤ ਦਿਨ ਜਿਹਨੂੰ ਜਪ ਰਹੇ ਆ। ਤੇ ਜੇ ਕਾਂਸ਼ੀ ਦੀ ਗੱਲ ਆ, ਕਬੀਰ ਸਾਹਿਬ ਜੀ ਕਹਿੰਦੇ ਨੇ ਅਸੀਂ ਕਾਂਸ਼ੀ ਛੱਡ ਦਿੰਦੇ ਆ।
ਕਾਂਸ਼ੀ ਛੱਡ ਕੇ ਤੇ ਕਿਤੇ ਇਹੋ ਜਿਹੇ ਥਾਂ ਚਲੇ ਜਾਂਦੇ ਆ ਵੀ ਜਿੱਥੇ ਤੁਸਾਂ ਕਿਹਾ ਵਾ ਵੀ ਮਗਹਰ ਸ਼ਹਿਰ ਵਾ ਇੱਕ, ਉਹਦੇ ਵਿੱਚ ਜੇ ਬੰਦਾ ਜਾ ਕੇ ਅਖੀਰੀ ਟਾਈਮ ਪਾਸ ਕਰਦਾ ਤੇ ਉੱਥੇ ਮਰ ਜਾਂਦਾ ਤੇ ਉੱਥੇ ਉਸ ਬੰਦੇ ਨੂੰ ਗਧੇ ਦੀ ਜੂਨ ਮਿਲਦੀ ਹੈ। ਤੇ ਕਬੀਰ ਸਾਹਿਬ ਕਹਿੰਦੇ ਆ ਇਹ ਨਾਮ ਤੇ ਵਿਸ਼ਵਾਸ ਆ, ਅਕਾਲ ਪੁਰਖ ਦੇ ਨਾਮ ਤੇ ਵਿਸ਼ਵਾਸ ਆ। ਉਹ ਆਂਦੇ ਨੇ ਨਾਮ ਇੰਨਾ ਜਪਿਆ ਗੁਰੂ ਦੀ ਕਿਰਪਾ ਦੇ ਨਾਲ ਵੀ ਹੁਣ ਉਸ ਮਗਹਰ ਸ਼ਹਿਰ ਵਿੱਚ ਜਾ ਕੇ ਮਰਾਂਗੇ ਜਿਹਨੂੰ ਸਰਾਪ ਦਿੱਤਾ ਹੋਇਆ ਤੁਹਾਡੇ ਵੱਡਿਆਂ ਨੇ, ਤੇ ਜੇ ਧਰਮਰਾਜ ਦੀ ਜੁਰਤ ਹੋਊਗੀ ਤੇ ਮੈਨੂੰ ਗਧੇ ਦੀ ਜੂਨੇ ਪਾ ਕੇ ਦੱਸੇ ਭਲਾ। ਕਿਉਂਕਿ ਲੋਕੀ
ਸਤਿ ਸ਼੍ਰੀ ਅਕਾਲ।
ਕਿਉਂਕਿ ਲੋਕੀ ਧਰਮਰਾਜ ਦੇ ਲੇਖੇ ਤੋਂ ਹੀ ਡਰਦੇ ਆ ਸਾਰੇ। ਪਰ ਭਗਤ ਕਬੀਰ ਸਾਹਿਬ ਜੀ ਕਹਿੰਦੇ ਆ ਜਿਨ੍ਹਾਂ ਨੇ ਨਾਮ ਜਪਿਆ ਉਹਨਾਂ ਨੇ ਬੜਾ ਸੋਹਣਾ ਸ਼ਬਦ ਲਿਖਿਆ ਸਾਰਾ। ਉਹ ਆਂਦੇ ਨੇ ਵਾਹਿਗੁਰੂ ਜੀ ਤੋਰੇ ਭਰੋਸੇ ਮਗਹਰ ਬਸਿਓ, ਮੇਰੇ ਤਨ ਕੀ ਤਪਤ ਮਿਟਾਈ। ਤੇਰੇ ਭਰੋਸੇ ਤੇਰੇ ਨਾਮ ਤੇ ਵਿਸ਼ਵਾਸ ਕਰਕੇ ਤੇ ਅਸੀਂ ਕਾਂਸ਼ੀ ਛੱਡ ਕੇ ਤੇ ਮਗਹਰ ਸ਼ਹਿਰ ਵਿੱਚ ਆ ਗਏ ਹਾਂ। ਜਿਸ ਮਗਰ ਨੂੰ ਲੋਕੀ ਕਹਿੰਦੇ ਸੀ ਵੀ ਇੱਥੇ ਜੇ ਕੋਈ ਅੰਤ ਸਮੇਂ ਮਰ ਗਿਆ ਤੇ ਗਧੇ ਦੀ ਜੂਨੇ ਪਏਗਾ, ਇਹ ਉਹ ਕਥਾ ਲਿਖੀ ਹੋਈ ਆ ਉਸ ਸ਼ਹਿਰ ਦੀ। ਤੇ ਇੱਕ ਪਾਸੇ ਕਾਂਸ਼ੀ ਪਵਿੱਤਰ ਸ਼ਹਿਰ, 68 ਤੀਰਥਾਂ ਦੇ ਵਿੱਚੋਂ ਇੱਕ ਤੀਰਥ, ਤੇ ਬਹੁਤ ਪਵਿੱਤਰ ਮੰਨਿਆ ਵੀ ਦੇਸਾਂ ਵਿਦੇਸਾਂ ਦੇ ਲੋਕ ਆਣ ਕੇ ਤੇ ਉਸ ਤੀਰਥ ਤੇ ਇਸ਼ਨਾਨ ਕਰਦੇ ਆ ਵੀ ਭਲਾ ਹੋ ਜੇ। ਜਦੋਂ ਉਹਦੀ ਸੋਭਾ ਸ਼ਿਵ ਜੀ ਨੇ ਵਧਾਈ ਸੀ ਤੇ ਇੱਕ ਰਿਸ਼ੀ ਮੁਨੀ ਥੋੜਾ ਜਿਹਾ 150-200 ਕਿਲੋਮੀਟਰ ਹਟਵੇਂ ਚੌਂਕੜੀ ਮਾਰ ਕੇ ਬਹਿ ਗਏ। ਤੇ ਉਹਨਾਂ ਕਿਹਾ ਇੰਨਾ ਨਾਮ ਜਪਣਾ, ਇੰਨਾ ਨਾਮ ਜਪਣਾ, ਜਿਹੜਾ ਸਾਡੀ ਪੁਰੀ ਤੇ ਆ ਕੇ ਇੱਥੇ ਮੱਥਾ ਟੇਕ ਜੂਗਾ ਨਾ ਜਾਂ ਇੱਥੇ ਇਸ਼ਨਾਨ ਕਰ ਜੂਗਾ, ਉਹ ਸਿੱਧਾ ਹੀ ਦਰਗਾਹ ਨੂੰ ਜਾਊਗਾ, ਉਹਨੂੰ ਧਰਮਰਾਜ ਲੇਖਾ ਨਹੀਂ ਪੁੱਛੂਗਾ ਕੋਈ। ਤੇ ਜਿਨ੍ਹਾਂ ਨੇ ਇਹ ਸ਼ਹਿਰ ਕਾਂਸੀ ਵਿਛਾਇਆ ਸੀ ਉਹਨਾਂ ਦੇ ਮਨ ਵਿੱਚ ਈਰਖਾ ਹੋ ਗਈ ਵੀ ਸਾਡੇ ਬਰਾਬਰ ਤੇ ਕੋਈ ਹੋਰ ਤੀਰਥ ਬਣ ਜਾਏਗਾ। ਇਹ ਪੁਰਾਣੇ ਇਹੋ ਕੁਝ ਹੀ ਚੱਲਦਾ ਰਿਹਾ, ਇੱਕ ਦੂਜੇ ਨੂੰ ਸਰਾਪ ਦਿੱਤੇ। ਹੁਣ ਉਹ ਗੁਰਮੁਖ ਨਾਮ ਜਪਦੇ ਸੀ ਬਹਿ ਕੇ, ਤੇ ਸ਼ਿਵ ਜੀ ਤੇ ਉਹਨਾਂ ਦੇ ਸੇਵਕਾਂ ਦੇ ਮਨ ਵਿੱਚ ਵਿਚਾਰ ਆਈ ਵੀ ਇੱਥੇ ਹੋਰ ਕੋਈ ਤੀਰਥ ਬਣ ਗਿਆ ਤੇ ਸਾਨੂੰ ਤਾਂ ਕਿਸੇ ਨੇ ਪੁੱਛਣਾ ਨਹੀਂ। ਤੇ ਸ਼ਿਵ ਜੀ ਦੇ ਪੁੱਤ ਗਣੇਸ਼ ਤੇ ਗਣੇਸ਼ ਦੇ ਨਾਲ ਇੱਕ ਦੋ ਜਾਣੇ ਹੋਰ ਰਲ ਗਏ, ਤੇ ਉਹ ਸੰਤ ਚੌਂਕੜੀ ਮਾਰ ਕੇ ਬੈਠੇ ਸੀ ਤੇ ਉਹਨਾਂ ਨੂੰ ਪੁੱਛਦੇ ਆ ਵੀ ਸੰਤ ਜੀ, ਜਿੱਥੇ ਤੁਸੀਂ ਚੌਂਕੜੀ ਮਾਰ ਕੇ ਬੈਠੇ ਜੇ, ਇੱਥੇ ਆਉਣ ਦਾ ਫਲ ਕੀ ਆ? ਤੇ ਉਹ ਦੱਸਣ ਵੀ ਨਾਮ ਜਪਣ ਵਾਲੀ ਧਰਤੀ ਤੇ ਜੇ ਕੋਈ ਆਵੇ ਤਾਂ ਉਹਦੀ ਮੱਤ ਬੁੱਧ ਉਜਲੀ ਹੋ ਜਾਂਦੀ ਹੈ, ਉਹ ਰੱਬ ਨਾਲ ਜੁੜ ਜਾਏਗਾ। ਆਂਦੇ ਅੱਛਾ। ਇੰਨੀ ਗੱਲ ਕਰਕੇ ਤੇ ਪਿੱਛੇ ਹੋ ਜਾਣ ਤੇ ਫੇਰ ਆਉਣ ਤੇ ਉਹਨਾਂ ਨੂੰ ਆਖਣ, ਸੰਤ ਜੀ ਜਿੱਥੇ ਬਹਿ ਕੇ ਨਾਮ ਜਪਦੇ ਜੇ, ਇੱਥੇ ਆਉਣ ਦਾ ਫਲ ਕੀ ਆ?
ਉਹ ਆਖਣ ਵੀ ਸਾਨੂੰ ਨਾਮ ਜਪਣ ਦਿਓ ਤੇ ਸਾਨੂੰ ਪਰੇਸ਼ਾਨ ਨਾ ਕਰੋ, ਤੁਹਾਨੂੰ ਇਹਦਾ ਫਲ ਦੱਸ ਦਿੱਤਾ ਵਾ ਵੀ ਜਿਹੜਾ ਇੱਥੇ ਆਏਗਾ ਉਹਦੀ ਮੱਤ ਉਜਲੀ ਹੋ ਜਾਏਗੀ, ਬੁਰਿਆਈ ਵੱਲੋਂ ਹਟ ਕੇ ਤੇ ਭਲੇ ਕੰਮਾਂ ਵਾਲੇ ਪਾਸੇ ਲੱਗ ਜਾਏਗਾ, ਕਿਉਂਕਿ ਜਿੱਦਾਂ ਦੀ ਧਰਤੀ ਇਹਦਾ ਵੀ ਅਸਰ ਪੈਂਦਾ। ਉਹ ਆਂਦੇ ਅੱਛਾ, ਇੰਨੀ ਗੱਲ ਕਹਿ ਕੇ ਪਿੱਛੇ ਹਟ ਜਾਣ ਤੇ ਫੇਰ ਉਹਨਾਂ ਨੂੰ ਜਾ ਕੇ ਹਿਲਾਉਣ। ਉਹ ਨੇਤਰ ਬੰਦ ਕਰਕੇ ਨਾਮ ਜਪਦੇ ਸੀ। ਸੰਤ ਜੀ, ਤੁਹਾਡੀ ਧਰਤੀ ਤੇ ਆਉਣ ਦਾ ਫਲ ਕੀ ਹੋਊਗਾ? ਜਦੋਂ ਬਾਰ-ਬਾਰ ਇਦਾਂ ਕੀਤਾ, ਉਹ ਗੁੱਸੇ ਵਿੱਚ ਆਏ ਵੀ ਜਾਓ ਚਲੇ ਜਾਓ, ਤੁਹਾਨੂੰ ਜਦੋਂ ਆਖਿਆ ਵੀ ਮੈਨੂੰ ਨਾ ਸਤਾਓ, ਪਰ ਜਦੋਂ ਸਤਾਉਣੋਂ ਨਹੀਂ ਹਟੇ, ਉਹ ਇੰਨੇ ਖਿੱਝ ਗਏ ਕਿ ਉਹਨਾਂ ਨੂੰ ਉਦੋਂ ਪੁੱਛਿਆ ਵੀ ਇੱਥੇ ਧਰਤੀ ਤੇ ਆਉਣ ਦਾ ਫਿਰ ਫਾਇਦਾ ਕੀ ਹੋਊਗਾ? ਤੋ ਉਹ ਗੁੱਸੇ ਜਾਣ ਕੇ ਕਹਿੰਦੇ ਆ, ਜਿਹੜਾ ਇਹ ਧਰਤੀ ਤੇ ਆਣ ਕੇ ਮਰੂਗਾ ਉਹ ਗਧੇ ਦੀ ਜੂਨੇ ਪਊਗਾ। ਜਦੋਂ ਇੰਨੀ ਗੱਲ ਆਖੀ, ਉਹ ਕਹਿੰਦੇ ਬਸ ਇਹੋ ਕੁਝ ਹੀ ਤੁਹਾਡੇ ਮੂੰਹ ਚੋਂ ਕਢਾਉਣਾ ਸੀ। ਉਹ ਇਹ ਗੱਲ ਕਰਕੇ ਉੱਥੋਂ ਚਲੇ ਗਏ। ਰੌਲੀ ਪੈ ਗਈ, ਕਾਂਸ਼ੀ ਵਿੱਚ ਮਰਨ ਵਾਲੇ ਸਵਰਗਾਂ ਨੂੰ ਜਾਣਗੇ ਤੇ ਮਗਹਰ ਜਿਹੜਾ ਸ਼ਹਿਰ ਆ ਉੱਥੇ ਮਰਨ ਵਾਲੇ ਨਰਕਾਂ ਨੂੰ ਜਾਣਗੇ। ਕਬੀਰ ਸਾਹਿਬ ਕਹਿੰਦੇ ਨੇ ਇਹ ਬਿਲਕੁਲ ਗੱਲ ਗਲਤ ਵਾ, ਬਿਲਕੁਲ ਗੱਲ ਗਲਤ ਵਾ। ਗੁਰੂ ਅਮਰਦਾਸ ਜੀ ਮਹਾਰਾਜ ਨੇ ਵੀ ਲਿਖਿਆ ਬਾਣੀ 'ਚ, ਮਹਾਰਾਜ ਕਹਿੰਦੇ ਨੇ ਨਾ ਕਾਂਸ਼ੀ ਮਤ ਉਪਜੈ, ਨਾ ਕਾਂਸੀ ਮਤ ਜਾਏ, ਸਤਿਗੁਰ ਮਿਲਿਆ ਮਤ ਉਪਜੈ। ਮਹਾਰਾਜ ਕਹਿੰਦੇ ਨੇ ਕਾਂਸ਼ੀ ਵਰਗੇ ਸ਼ਹਿਰਾਂ 'ਚ ਜਾ ਕੇ ਕੋਈ ਰਹਿਣ ਲੱਗ ਪਏ ਤੇ ਕੰਮ ਕੋਈ ਚੱਜ ਦਾ ਨਾ ਕਰੇ ਤੇ ਨਾ ਨਾਮ ਜਪੇ, ਤੇ ਉਸ ਕਾਂਸ਼ੀ ਵਿੱਚ ਰਹਿਣ ਨਾਲ ਬੰਦਾ ਬਖਸ਼ਿਆ ਨਹੀਂ ਚੱਲਿਆ। ਤੇ ਕਾਂਸ਼ੀ ਤੋਂ ਬਾਹਰ ਬੈਠੇ ਜਿਹੜੇ ਲੋਕ ਨੇ ਨਾ, ਜੇ ਉਹਨਾਂ ਦੇ ਕਰਮ ਚੰਗੇ ਨੇ ਤੇ ਜੇ ਉਹ ਨਾਮ ਜਪਦੇ ਨੇ ਤੇ ਉਹ ਕਦੀ ਨਰਕ ਨੂੰ ਨਹੀਂ ਜਾਣਗੇ। ਨਾ ਕੋਈ ਧਰਤੀ ਮਾੜੀ ਤੇ ਨਾ ਕੋਈ ਧਰਤੀ ਚੰਗੀ, ਬੰਦਾ ਹੀ ਚੰਗਾ ਵਾ ਤੇ ਬੰਦਾ ਹੀ ਮਾੜਾ ਵਾ। ਜਿਸ ਬੰਦੇ ਨੂੰ ਅਕਾਲ ਪੁਰਖ ਦੇ ਨਾਮ ਤੇ ਭਰੋਸਾ ਵਾ, ਉਹ ਕਿਤੇ ਵੀ ਬਹਿ ਕੇ ਚੌਂਕੜਾ ਮਾਰੇ, ਮਾਰੇ ਕਹਿੰਦੇ ਨੇ ਨਰਕਾਂ ਨੂੰ ਤੇ ਉਹਦਾ ਕੋਈ ਵਾਹ ਵਾਸਤਾ ਹੀ ਨਹੀਂ ਰਹੂਗਾ। ਨਰਕਾਂ ਵਾਲੇ ਪਾਸੇ ਕਿਉਂ ਜਾਣਾ? ਉਸ ਮਗਹਰ ਦੀ ਧਰਤੀ ਦੀ ਹੋ ਗਈ ਮਸ਼ਹੂਰੀ। ਤੇ ਹੁਣ ਜਿਨ੍ਹਾਂ ਨੂੰ ਵਿਸ਼ਵਾਸ ਵਾ, ਜਿੱਦਾਂ ਅੱਜ ਗੁਰੂ ਅਰਜਨ ਦੇਵ ਜੀ ਵਿਸ਼ਵਾਸ ਦੀ ਗੱਲ ਕਰਦੇ ਆ, ਕਬੀਰ ਸਾਹਿਬ ਨੂੰ ਜਦੋਂ ਬ੍ਰਾਹਮਣਾਂ ਨੇ ਆਖਿਆ ਉੱਦਾਂ ਤੇ ਨਹੀਂ ਸੀ ਬਖਸ਼ੇ ਜਾਣਾ, ਹੁਣ ਬਖਸ਼ਿਆ ਜਾਏਗਾ ਕਿਉਂਕਿ ਤੈਨੂੰ ਕਾਂਸੀ ਨੇ ਬਖਸ਼ਣਾ। ਉਹਨਾਂ ਉਸੇ ਵੇਲੇ ਝੋਲੇ 'ਚ ਪਾਇਆ ਸੂਟ ਇੱਕ ਦੋ, ਤੇ ਜਿਹੜੀ ਕੋਈ ਲੋੜਵੰਦ ਚੀਜ਼ ਸੀ ਉਹ ਹੱਥ ਵਿੱਚ ਫੜੀ ਤੇ ਉੱਠ ਕੇ ਤੁਰ ਪਏ। ਤੋ ਆਂਦੇ ਨੇ ਕਬੀਰ ਨੂੰ ਪੁੱਛਦੇ ਆ ਹੁਣ ਕਿੱਥੇ ਚੱਲੇ ਹੋ? ਉਹ ਆਂਦੇ ਨੇ ਕਾਂਸੀ ਦੇ ਵਿਸ਼ਵਾਸ ਤੇ ਨਹੀਂ ਰਹਿਣਾ ਕਿ ਇਸ ਸ਼ਹਿਰ ਨੇ ਮੈਨੂੰ ਬਖਸ਼ਣਾ, ਵਿਸ਼ਵਾਸ ਰੱਖਣਾ ਕੇਵਲ ਇੱਕ ਅਕਾਲ ਪੁਰਖ ਦੇ ਨਾਮ ਤੇ, ਤੇ ਅਕਾਲ ਪੁਰਖ ਦੇ ਭਰੋਸੇ ਤੇ ਮੈਂ ਮਗਹਰ ਚੱਲਿਆ, ਜਿੱਥੇ ਕਹਿੰਦੇ ਨੇ ਲੋਕੀ ਨਰਕਾਂ ਨੂੰ ਜਾਂਦੇ ਨੇ। ਜੇ ਧਰਮਰਾਜ ਦੀ ਜ਼ਰੂਰਤ ਆ ਤਾਂ ਉਹਨੂੰ ਆਖੋ ਮੈਨੂੰ ਨਰਕ ਵਿੱਚ ਪਾ ਕੇ ਦੱਸੇ। ਅਕਾਲ ਪੁਰਖ ਦੇ ਨਾਲ ਫਿਰ ਸਿੱਧੀਆਂ ਗੱਲਾਂ ਕਰਦੇ ਨੇ। ਮਗਹਰ ਸ਼ਹਿਰ ਵਿੱਚ ਜਾ ਕੇ ਆਂਦੇ ਨੇ, ਤੋਰੇ ਭਰੋਸੇ ਮਗਹਰ ਬਸਿਓ, ਮੇਰੇ ਤਨ ਕੀ ਤਪਤ ਮਿਟਾਈ। ਵਾਹਿਗੁਰੂ ਜੀ, ਤੇਰੇ ਨਾਮ ਵਿੱਚ ਇੰਨੀ ਬਰਕਤ ਆ, ਜਿਸ ਸ਼ਹਿਰ ਵਿੱਚ ਬਹਿਣ ਨਾਲ ਲੋਕੀ ਕਹਿੰਦੇ ਸੀ ਬੰਦਾ ਨਰਕਾਂ ਨੂੰ ਜਾਂਦਾ, ਇਸ ਸ਼ਹਿਰ ਵਿੱਚ ਬਹਿ ਕੇ ਤੇ ਮੇਰੇ ਅੰਦਰ ਠੰਡ ਪੈ ਗਈ ਹੈ, ਇੱਥੇ ਤੇ ਮੇਰੇ ਅੰਦਰ ਵਿਕਾਰਾਂ ਦੀ ਬਿਲਕੁਲ ਤਪਤ ਬੁਝ ਗਈ ਆ। ਕਿਉਂ ਬੁਝ ਗਈ ਆ? ਕਿਉਂਕਿ ਉਹ ਉੱਥੇ ਬਹਿ ਕੇ ਚੌਂਕੜਾ ਮਾਰ ਕੇ ਕਰਦੇ ਸਨ, ਵਾਹਿਗੁਰੂ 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 ਵਾਹਿਗੁਰੂ।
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 ਇਸ ਨਾਮ ਤੇ ਵਿਸ਼ਵਾਸ ਦੀ ਗੱਲ ਮਹਾਰਾਜ ਕਰਦੇ ਨੇ। ਕਬੀਰ ਸਾਹਿਬ ਜੀ ਨੇ ਵੀ ਇਸੇ ਨਾਮ ਤੇ ਵਿਸ਼ਵਾਸ ਪ੍ਰਗਟਾਇਆ। ਉਹਨਾਂ ਨੇ ਆਖਿਆ, ਤੋਰੇ ਭਰੋਸੇ ਮਗਹਰ ਬਸਿਓ, ਮੇਰੇ ਤਨ ਕੀ ਤਪਤ ਮਿਟਾਈ, ਪਹਿਲੇ ਦਰਸ਼ਨ ਮਗਹਰ ਪਾਇਓ, ਹੁਣ ਕਾਂਸੀ ਬਸੇ ਆਈ। ਜਿਸ ਰੱਬ ਨੂੰ ਲੋਕੀ ਲੱਭਦੇ ਫਿਰਦੇ ਸੀ, ਕਬੀਰ ਸਾਹਿਬ ਜੀ ਕਹਿੰਦੇ ਨੇ ਸਭ ਤੋਂ ਪਹਿਲਾਂ ਉਸ ਰੱਬ ਦਾ ਦਰਸ਼ਨ ਮੈਂ ਉਸ ਸ਼ਹਿਰ ਵਿੱਚ ਕੀਤਾ ਜਿੱਥੇ ਕਹਿੰਦੇ ਉੱਥੇ ਜਾਣ ਨਾਲ ਬੰਦਾ ਨਰਕਾਂ ਨੂੰ ਚਲਿਆ ਜਾਂਦਾ। ਕਿਉਂ ਨਰਕਾਂ ਨੂੰ ਚਲਿਆ ਜਾਂਦਾ? ਨਰਕਾਂ ਦੀ ਤੇ ਗੱਲ ਉਹਨਾਂ ਨੇ ਕੀਤੀ ਹੈ। ਉਹ ਆਂਦੇ ਨੇ, ਕਵਨ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋਊ ਰਾਦੇ, ਹਮ ਕਾਹੂ ਕੀ ਕਾਨ ਨਾ ਕਟਤੇ ਆਪਣੇ ਗੁਰ ਪ੍ਰਸਾਦੇ। ਲੋਕੀ ਨਰਕਾਂ ਤੋਂ ਡਰਦੇ ਆ ਤੇ ਸਵਰਗ ਵਿੱਚ ਜਾਣ ਦੀ ਇੱਛਾ ਰੱਖਦੇ ਆ। ਕਬੀਰ ਸਾਹਿਬ ਕਹਿੰਦੇ ਨੇ ਅਸੀਂ ਨਰਕ ਨੂੰ ਵੀ ਰੱਦ ਕਰ ਦਿੱਤਾ ਤੇ ਸਵਰਗ ਨੂੰ ਵੀ ਰੱਦ ਕਰ ਦਿੱਤਾ, ਕਿਉਂਕਿ ਜਿਹੜਾ ਸੁੱਖ ਸਤਿਗੁਰ ਦੇ ਚਰਨਾਂ ਵਿੱਚ ਆ ਉਹ ਨਾ ਸਵਰਗਾਂ ਵਿੱਚ ਸੁੱਖ ਤੇ ਨਾ ਨਰਕਾਂ ਵਿੱਚ ਸੁੱਖ। ਕਵਣ ਨਰਕ ਕਿਆ ਸਰਗ ਵਿਚਾਰਾ, ਸੰਤਨ ਦੋਊ ਰਾਦੇ, ਹਮ ਕਾਹੂ ਕੀ ਕਾਨ ਨਾ ਕੱਟਤੇ ਆਪਣੇ ਗੁਰ ਪ੍ਰਸਾਦੇ। ਕਿਉਂਕਿ ਅਬ ਤੋਂ ਜਾਏ ਚੜੇ ਸਿੰਘਾਸਨ, ਮਿਲੇ ਹੈ ਸਾਰੰਗ ਪਾਣੀ। ਤੇ RAM Kabira ਏਕ ਭਏ ਹੈ, RAM Kabira ਏਕ ਭਏ ਹੈ।
ਰਾਮ ਕਬੀਰਾ ਏਕ ਭਏ ਹੈ, ਰਾਮ ਕਬੀਰਾ ਏਕ ਭਏ ਹੈ।
ਰਾਮ ਕਬੀਰਾ ਏਕ ਭਏ ਹੈ, ਰਾਮ ਕਬੀਰਾ ਏਕ ਭਏ ਹੈ।
ਰਾਮ ਕਬੀਰਾ ਏਕ ਭਏ ਹੈ, ਰਾਮ ਕਬੀਰਾ ਏਕ ਭਏ ਹੈ।
ਕੋਇ ਨਾ ਸਕੈ ਪਛਾਨੀ, ਕੋਇ ਨਾ ਸਕੈ ਪਛਾਨੀ।
ਕੋਇ ਨ ਸਕੈ ਪਛਾਨੀ, ਕੋਇ ਨ ਸਕੈ ਪਛਾਨੀ।
ਇਸ ਕਰਕੇ ਨਹੀਂ ਕੋਈ ਪਛਾਣ ਹੋ ਸਕੀ, ਕਿਉਂਕਿ ਇਹ ਕੁਦਰਤ ਦਾ ਪੱਕਾ ਨਿਯਮ ਆ। ਤੁਸੀਂ ਜਿਹਨੂੰ ਮੰਨਦੇ ਜੇ ਨਾ, ਇੱਕ ਦਿਨ ਉਹਦਾ ਰੂਪ ਹੋ ਜਾਓਗੇ। ਉਹ ਕਿੰਨੇ ਸਮੇਂ ਵਿੱਚ ਹੋ ਜਾਓਗੇ, ਇਹ ਬੰਦੇ ਦੇ ਕਰਮਾਂ ਤੇ ਡਿਪੈਂਡ ਹੈ। ਇਹ ਨਿਯਮ ਆ ਪੱਕਾ। ਜਿਹਦੀ ਵੀ ਆਰਾਧਨਾ ਕਰਦਾ ਕੋਈ, ਜਿਹਨੂੰ ਵੀ ਆਪਣਾ ਇਸ਼ਟ ਬਣਾ ਕੇ ਉਹਦਾ ਧਿਆਨ ਧਰਦਾ, ਉਹਦੀ ਮੂਰਤ ਆਪਣੇ ਹਿਰਦੇ ਵਿੱਚ ਵਸਾਉਂਦਾ, ਇੱਕ ਦਿਨ ਉਹਦਾ ਰੂਪ ਹੋ ਜਾਓਗੇ। ਅਨੇਕਾਂ ਗੁਰਬਾਣੀ ਦੇ ਵਿੱਚ ਇਦਾਂ ਦੇ ਸ਼ਬਦ ਲਿਖੇ ਹੋਏ ਨੇ। ਜਿਨ੍ਹਾਂ ਪੱਥਰ ਦਾ ਧਿਆਨ ਧਰਿਆ, ਉਹ ਪੱਥਰ ਦਾ ਰੂਪ ਹੋਏ। ਜਿਨ੍ਹਾਂ ਰੁੱਖਾਂ ਦਾ ਧਿਆਨ ਧਰਿਆ, ਰੁੱਖਾਂ ਦੇ ਰੂਪ ਹੋਏ। ਜਿਨ੍ਹਾਂ ਨੇ ਮਰੀਆਂ ਹੋਈਆਂ ਕਬਰਾਂ ਵਾਲਿਆਂ ਦਾ ਧਿਆਨ ਧਰਿਆ ਤੇ ਉਹ ਕਬਰਾਂ ਵਾਲਿਆਂ ਦਾ ਰੂਪ ਹੋ ਗਏ। ਜਿਨ੍ਹਾਂ ਨੇ ਇੱਕ ਅਕਾਲ ਪੁਰਖ ਦਾ ਧਿਆਨ ਧਰਿਆ, ਜਦੋਂ ਉਹਨਾਂ ਦੀ ਉਮਰ ਪੂਰੀ ਹੋਈ ਤੇ ਉਹ ਅਕਾਲ ਪੁਰਖ ਦੇ ਵਿੱਚ ਹੀ ਜਾ ਕੇ ਰਲ ਗਏ।